ਕਿਸਾਨ ਵੀਰਾਂ ਜਿਹੜੇ ਲੰਗਰ ਚੱਲ ਰਿਹਾ ਉਹ ਸਾਰੇ।
ਬਹੁਤ ਬਹੁਤ ਧੰਨਵਾਦ। ਵੀ ਮੋਰਚੇ ਲੱਗੇ ਆ, ਅਸੀਂ ਇੱਕ ਵੀ ਮੋਰਚਾ ਨਹੀਂ ਛੱਡਿਆ, ਸਾਰਿਆਂ ਮੋਰਚਿਆਂ ਵਿੱਚ ਹਿੱਸਾ ਪਾਇਆ। ਸਾਡੇ ਸਤਿਕਾਰਯੋਗ ਲਿੱਧੜ ਸਾਹਿਬ ਤੋਂ ਦਲਵੀਰ ਸਿੰਘ ਜੀ ਬੈਠੇ ਨੇ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਲਓ ਸਰਪੰਚ ਸਾਹਿਬ।
ਵੱਖ-ਵੱਖ ਪਿੰਡਾਂ ਤੋਂ।
ਲਾਗੂ ਕरेंगे।
ਤਾਂ ਇਤਿਹਾਸਕ ਸਥਾਨਾਂ ਤੇ ਜੋ ਆਪਣੇ ਸੱਭਿਆਚਾਰਕ
ਛੇ ਲੱਖ ਰੁਪਏ ਉੱਤੇ ਸੁੱਟੇ ਆ। ਅੱਛਾ, ਤੇ ਛੇ ਲੱਖ ਰੁਪਏ ਹੋਰ ਆ ਹੁੰਦੇ।
ਅੱਜ ਤੱਕ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਤੇ ਟਾਲ ਮਟੋਲੇ ਕਰਦੀ ਰਹੀ ਤੇ ਆਖਰ ਨੂੰ ਸਾਡੇ ਬਜ਼ੁਰਗ ਡੱਲੇਵਾਲ ਸਾਹਿਬ ਨੂੰ ਆਪਣਾ ਮਰਨ ਵਰਤ ਰੱਖਣਾ ਪਿਆ ਉਹਨਾਂ ਵਾਅਦਿਆਂ ਨੂੰ ਮਰਵਾਉਣ ਮਨਵਾਉਣ ਲਈ। ਪਰ ਅੱਜ ਪੂਰੇ ਤੀਹ ਦਿਨ ਹੋ ਗਏ ਤਕਰੀਬਨ।
ਮੈਂ ਕਹਿੰਦਾ ਬਸ ਮਾਰ ਕੇ ਦੱਸੋ ਨਾ, ਬਾਕੀ ਠੇਕੇ ਬੰਦ ਸਾਰੇ ਸ਼ਹਿਰ ਦੇ। ਤੇਰੇ ਕੋਲ ਭੌਂਕਣ ਦੇ, ਦੋ ਘੰਟੇ ਹੋ ਗਏ ਸਾਰੇ ਬਕਵਾਸ ਕਰਨ ਦੇ, ਤੈਨੂੰ ਪਤਾ ਨਹੀਂ। ਚੱਲ ਬੰਦ ਕਰ, ਮੈਟ ਲਾ, ਮੈਟ ਬੰਦ ਕਰ, ਚੱਲ ਵੇ ਬੰਦ, ਬਾਹਰ ਆ, ਬਾਹਰ ਆ ਕੇ ਬੰਦ ਕਰ, ਦਿਮਾਲਾ ਬਾਹਰ ਆ ਕੇ ਬਾਹਰ ਹੋ ਜਾ। ਉਹ ਉੱਪਰ ਦੇ।
ਧਰਨੇ ਤੇ ਵੀ ਪਹੁੰਚੇ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ। ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ। ਜਦੋਂ ਤੱਕ ਆਪਾਂ ਇਕੱਠੇ ਨਹੀਂ ਹੁੰਦੇ ਤੇ ਉਦੋਂ ਤੱਕ ਆਪਾਂ ਸੈਂਟਰ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਮਨਵਾ ਨਹੀਂ ਸਕਦੇ। ਜਦੋਂ ਅਸੀਂ ਇਕੱਠੇ ਸੀ ਤੇ ਉਦੋਂ ਅਸੀਂ ਤਿੰਨੇ ਕਾਲੇ ਕਾਨੂੰਨਾਂ ਨੂੰ ਵਾਪਸ ਕਰਾ ਕੇ ਜਦੋਂ ਵਾਪਸ ਚੱਲੇ ਸੀ, ਉਸ ਸਮੇਂ ਦਿੱਲੀ ਦੀ ਸੈਂਟਰ ਸਰਕਾਰ ਨੇ ਸਾਡੇ ਨਾਲ ਐਮਐਸਪੀ, ਬਿਜਲੀ ਬਿੱਲ ਤੇ ਹੋਰ ਜਿੰਨੇ ਵੀ ਵਾਅਦੇ ਕੀਤੇ ਸੀ ਲਿਖਤੀ ਰੂਪ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਪੂਰਾ ਕਰਾਂਗੇ, ਉਹਨਾਂ ਤੇ ਕਮੇਟੀ ਵੀ ਬਣਾਈ ਗਈ। ਅੱਜ ਤੱਕ ਉਹ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ।
ਇਹ ਸਾਨੂੰ ਸੈਂਟਰ ਸਰਕਾਰ ਨੂੰ ਜਗਾਉਣਾ ਪੈਣਾ ਹੈ ਇਕੱਠ ਕਰਕੇ। ਅੱਗੇ ਅਸੀਂ ਗਏ ਸੀਗੇ ਤਾਂ ਸਾਲ ਇੱਕ ਰਹੇ ਅਸੀਂ ਬਾਰਡਰਾਂ ਦੇ ਸਾਲ ਤੋਂ ਉੱਤੇ। ਉਸ ਵੇਲੇ ਸਾਨੂੰ ਇਹਦੀ ਇਹ ਬਸ ਲੱਲੀ ਕੋਚ ਕਰਕੇ ਤੋਰਤਾ ਤੇ ਸਾਡੇ ਕਾਨੂੰਨ ਕੋਈ ਨਹੀਂ ਕੀਤਾ ਵੀ ਕੁਝ ਵੀ। ਹੁਣ ਦੇਖੋ ਡੱਲੇਵਾਲ ਸਾਹਿਬ ਵਿਚਾਰੇ ਕਿੰਨੇ ਦਿਨ ਹੋ ਗਏ, ਤੀਹ ਦਿਨ ਤੋਂ ਉੱਤੇ ਹੋ ਗਏ ਆ ਮਰਨ ਵਰਤ ਤੇ ਬੈਠੇ, ਕਿਸੇ ਜੂੰ ਸਰਕੀ ਆ ਸੈਂਟਰ ਸਰਕਾਰ ਤੇ? ਬਿਲਕੁਲ ਜੂੰ ਨਹੀਂ ਸਰਕੀ। ਇਕੱਠੇ ਹੋ, ਬਾਰਡਰ ਤੇ ਜਾਓ, ਇਕੱਠੇ ਹੋ ਕੇ ਜਥੇਬੰਦੀ ਛੱਡ ਕੇ ਇੱਕ ਕਿਸਾਨ ਬਣ ਕੇ ਜਾਓ। ਕਿਸਾਨ ਬਣ ਕੇ ਜਾਵਾਂਗੇ ਤਾਂ ਹੀ ਅਸੀਂ ਕਰ ਸਕਾਂਗੇ ਕੁਝ ਵੀ, ਨਹੀਂ ਤਾਂ ਏਦਾਂ ਇਕੱਲੇ ਤੁਰੇ ਫਿਰਾਂਗੇ ਤਾਂ ਕੁਝ ਵੀ ਨਹੀਂ ਹੋਣਾ।
ਮੈਨੂੰ ਬੜਾ ਇਹ ਰਿਹਾ ਕਿ ਕੀ ਆਦਮਪੁਰ ਵਿੱਚ ਕੋਈ ਕਿਸਾਨ ਹੀ ਹੈ ਨਹੀਂ, ਆਦਮਪੁਰ 'ਚ ਇਕੱਠ ਹੀ ਨਹੀਂ ਹੋਇਆ, ਆਦਮਪੁਰ ਦੇ ਵਿੱਚ ਕੋਈ ਜਾਮ ਹੀ ਨਹੀਂ ਲੱਗਾ। ਸੋ ਐਤਕੀ ਮਨ 'ਚ ਦ੍ਰਿੜ ਇੱਛਾ ਸੀ ਕਿ ਅਸੀਂ ਜਾਮ ਲਾਉਣਾ ਹੀ ਲਾਉਣਾ, ਭਾਵੇਂ ਜੋ ਮਰਜ਼ੀ ਹੋ ਜਾਏ। ਸੋ ਸਾਰਿਆਂ ਨੇ ਸਹਿਯੋਗ ਵੀ ਦਿੱਤਾ ਯੂਨੀਅਨ ਦੇ, ਮੈਨੂੰ ਪਤਾ ਸਾਰੇ ਹੀ ਸਾਰੀਆਂ ਯੂਨੀਅਨ ਦੇ ਬੰਦੇ ਬੈਠੇ ਆ ਵਿੱਚ, ਜਿਹੜੀ ਸਾਰਾ ਕੁਝ ਚੱਕਣ ਚੱਕਿਆ ਔਰ ਆਪਾਂ ਇੱਥੇ ਕਾਮਯਾਬ ਹੋਏ ਆ।
ਦੂਸਰੀ ਗੱਲ ਇਹ ਆ ਕਿ ਆਪਾਂ ਜਿਹੜਾ ਸਵਾ ਸਾਲ ਮੋਰਚਾ ਲਾਇਆ ਸੀ, ਉਸ ਮੋਰਚੇ ਦਾ ਹੁਣ ਕੋਈ ਅਰਥ ਨਹੀਂ ਰਹਿ ਗਿਆ। ਸਰਕਾਰ ਹੌਲੀ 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 ਉਸੇ ਗੱਲ ਤੇ ਆ ਗਈ ਆ, ਇੱਕ ਇੱਕ ਕਰਕੇ ਆਪਣੇ ਕਾਨੂੰਨ ਲਾਗੂ ਕਰਨਾ ਚਾਹੁੰਦੀ ਆ। ਔਰ ਜੇ ਇੰਨੇ ਵਾਅਦੇ ਕਰਨ ਦੇ ਬਾਵਜੂਦ ਵੀ ਮੁੱਕਰ ਜਾਣਾ, ਮੇਰਾ ਖਿਆਲ ਹੈ ਕਿ ਪ੍ਰਾਈਮ ਮਿਨਿਸਟਰ ਲਈ ਸ਼ੋਭਦਾ ਨਹੀਂਗਾ। ਪਰ ਉਹਨੇ ਪਤਾ ਨਹੀਂ ਸ਼ਰਮ ਕਿੱਥੇ ਲਾਹ ਕੇ ਰੱਖ ਲਈ ਆ, ਜਿਹੜੀਆਂ ਗੱਲਾਂ ਨੂੰ ਪਹਿਲਾਂ ਮੰਨਦੇ ਸੀ ਉਹਨਾਂ ਤੋਂ ਵੀ ਮੁਨੱਕਰ ਹੋ ਗਏ ਆ। ਹੁਣ ਆ ਮੰਡੀ ਐਕਟ ਇੱਕ ਬਣਾ ਰਹੇ ਆ, ਉਹਦਾ ਸਿੱਧਾ ਹੀ ਨਿਸ਼ਾਨਾ ਵੀ ਇਹ ਮੰਡੀਆਂ ਖਤਮ ਕਰਕੇ ਔਰ ਪ੍ਰਾਈਵੇਟ ਹੱਥਾਂ ਦੇ ਵਿੱਚ ਸਾਰੇ ਵਪਾਰ ਦੇਣ ਨੂੰ ਫਿਰਦੇ ਆ, ਅਡਾਨੀਆਂ ਅੰਬਾਨੀਆਂ ਦੇ ਹਵਾਲੇ ਆਪਾਂ ਨੂੰ ਕਰਨੇ ਫਿਰ ਕਰਨ ਨੂੰ ਫਿਰਦੇ ਆ। ਜੇ ਆਪਾਂ ਹੁਣ ਵੀ ਨਹੀਂ ਜਾਗੇ ਤੇ ਫਿਰ ਆਪਾਂ ਜਾਗਣਾ ਵੀ ਨਹੀਂ।
ਹਾਂਜੀ ਸਰ, ਅੱਜ ਜਿਹੜਾ ਧਰਨਾ ਲਗਾਇਆ ਗਿਆ ਆ ਤੇ ਅੱਜ ਜਿਹੜੇ ਸਰਕਾਰ ਨੇ ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ, ਇਹ ਜਿਹੜਾ ਸੰਘਰਸ਼ ਆ ਤੁਹਾਡਾ ਉਹ ਪੂਰੇ ਪੰਜਾਬ ਲੈਵਲ ਤੇ ਵਿੱਢਿਆ ਆ, ਤੇ ਕਿੱਧਰ ਨੂੰ ਇਹ ਰੁਖ ਕਰੇਗਾ ਜੀ?
ਪਹਿਲੇ ਤੇ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਸਾਡੀ ਕਿਸਾਨਾਂ ਦੀ ਪੁਰਜ਼ੋਰ ਮੰਗ ਇਹ ਆ ਕਿ ਸਾਡੀਆਂ ਸਾਰੀਆਂ ਸ਼ਰਤਾਂ ਮੰਨੀਆਂ ਜਾਣ, ਸਾਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ। ਜੇਕਰ ਇਹ ਤਾਂ ਸਰਕਾਰ ਤੇ ਮੈਂ ਸਰਕਾਰ ਦੇ ਅੱਗੇ ਹੀ ਬੇਨਤੀ ਕਰਦੇ ਹਾਂ, ਜੇ ਉਹ ਸਭ ਨਾ ਮੰਨੇਗੀ ਤਾਂ ਫਿਰ ਸੰਘਰਸ਼ ਪੂਰੇ ਇੰਡੀਆ ਲੈਵਲ ਤੇ ਹੋਊਗਾ ਤੇ ਸਭ ਮਹਾਂ ਪੰਚਾਇਤਾਂ ਬੁਲਾਈਆਂ ਜਾਣਗੀਆਂ। ਜਦੋਂ ਯੂਪੀ ਵਿੱਚ ਐਲਾਨ ਹੋਇਆ, ਸਾਰੀਆਂ ਸਟੇਟਾਂ ਵਿੱਚ ਮਹਾਂ ਪੰਚਾਇਤਾਂ ਬੁਲਾ ਕੇ ਫਿਰ ਪੂਰਾ ਵੱਡਾ ਸੰਘਰਸ਼ ਹੋਊਗਾ, ਪੂਰਾ ਇੰਡੀਆ ਲੈਵਲ ਵੀ ਤੇ ਵੀ ਬੰਦ ਹੋ ਸਕਦਾ ਹੈ।
ਅੱਜ ਜੇਕਰ ਗੱਲ ਕਰੀਏ ਡੱਲੇਵਾਲ ਸਾਹਿਬ ਦੀ ਤੇ ਕਈ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਜੀ, ਅੱਜ ਉਹਨਾਂ ਨੂੰ ਉੱਥੋਂ ਧਰਨੇ ਤੋਂ ਚੱਕਿਆ ਜਾ ਸਕਦਾ ਹੈ ਜਾਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਕੀ ਸੋਚਦੇ ਹੋ ਜੀ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਵੀ ਬਿਲਕੁਲ ਕੋਈ ਹਰਕਤ ਨਹੀਂ ਕਿਸਾਨ ਕਰ ਦੇਣਗੇ, ਕਿਉਂਕਿ ਉਹ ਪੈਂਤੀਵੇਂ ਚੌਂਤੀ ਪੈਂਤੀਵੇਂ ਦਿਨ ਦੇ ਮਰਨ ਵਰਤ ਤੇ ਬੈਠੇ ਆ ਕਿਸਾਨ ਤੇ ਪੂਰੀ ਦਿਨ ਰਾਤ ਪੂਰੀ ਤਰ੍ਹਾਂ ਚੌਕਸੀ ਕੀਤੀ ਹੋਈ ਆ। ਇਸ ਤਰ੍ਹਾਂ ਜ਼ਬਰਦਸਤੀ ਡੱਲੇਵਾਲ ਸਾਹਿਬ ਨੂੰ ਨਹੀਂ ਚੱਕਿਆ ਜਾ ਸਕਦਾ। ਜੇ ਚੱਕਣਗੇ ਤਾਂ ਕਿਸਾਨ ਜ਼ਿਆਦਾ ਰੋਹ ਹੋ ਸਕਦਾ ਕਿਸਾਨਾਂ ਦੇ ਵਿੱਚ। ਤੇ ਮੰਗਾਂ ਤੇ ਪਹਿਲੇ ਨਹੀਂ ਮੰਨ ਰਹੇ ਤੇ ਇਸ ਤਰ੍ਹਾਂ ਜ਼ਬਰਦਸਤੀ ਨਹੀਂ ਕਿਸਾਨ ਚੱਕਣ ਦੇਣਗੇ ਡੱਲੇਵਾਲ ਸਾਹਿਬ ਨੂੰ।
ਅੱਜ ਜਿਹੜਾ ਧਰਨਾ ਲਗਾਇਆ ਗਿਆ ਆਦਮਪੁਰ ਦੁਆਬਾ ਦੇ ਵਿੱਚ ਤੇ ਦੁਆਬਾ ਸੰਘਰਸ਼ ਕਿਸਾਨ ਸੰਘਰਸ਼ ਕਮੇਟੀ ਵੱਲੋਂ, ਤੇ ਅੱਜ ਦੇ ਇਕੱਠ ਦੇ ਵਿੱਚ ਜਿੰਨਾ ਇਕੱਠ ਦੇਖਣ ਨੂੰ ਚਾਹੀਦਾ ਸੀਗਾ, ਅੱਜ ਪੂਰੇ ਕਿਸਾਨ ਇਕੱਠੇ ਨਹੀਂ ਹੋਏ, ਕੀ ਕੀ ਗੱਲ ਹੈ ਜੀ, ਕੀ ਪਿੱਛੇ ਦੇ ਹੋ ਸਕਦਾ?
ਹਾਂ, ਇਹ ਕਮੀ ਮਹਿਸੂਸ ਹੋ ਰਹੀ ਹੈ ਕਿ ਜਿੰਨਾ ਕੁ ਵੱਡਾ ਇਕੱਠ ਹੋਣਾ ਚਾਹੀਦਾ ਸੀ ਉਹ ਵੱਡਾ ਇਕੱਠ ਨਹੀਂ ਹੋਇਆ। ਇਹ ਥੋੜੀ ਕਮੀ ਆ, ਇਹ ਕਮੀ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਨਹੀਂ ਪੂਰੀਆਂ ਹੋ ਰਹੀਆਂ। ਕੁਛ ਨਾ ਕੁਛ ਕਮੀ ਤਾਂ ਹੈ, ਕਿਤੇ ਨਾ ਕਿਤੇ ਕਮੀ ਹੈ। ਕਿਸਾਨ ਜਿਹੜੇ ਆ ਪੂਰਨ ਸਹਿਯੋਗ ਨਹੀਂ ਦੇ ਰਹੇ, ਘਰਾਂ 'ਚ ਬੈਠੇ ਆ, ਇੱਥੇ ਆਉਣ, ਵੱਧ ਤੋਂ ਵੱਧ ਸਹਿਯੋਗ ਦੇਣ, ਤੇ ਇਸ ਕਰਕੇ ਥੋੜ੍ਹੀ ਜਿਹੀ ਕਮੀ ਹੈ। ਕੋਈ ਗੱਲ ਨਹੀਂ। ਕੋਈ ਗੱਲ ਨਹੀਂ।
ਇਹ ਕੀ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਜੀ, ਜਿਹੜੇ ਕਿਸਾਨ ਜਿਹੜੇ ਆ ਉਹ ਪੁਰਜ਼ੋਰ ਅਪੀਲ ਦੇਣ ਤੋਂ ਬਾਅਦ ਵੀ ਜੋਰਾਂ ਸ਼ੋਰਾਂ ਨਾਲ ਨਹੀਂ ਪੁੱਜੇ ਇੱਥੇ?
ਪੂਰਾ ਉਹਨਾਂ ਕਿਸਾਨ ਦੀਆਂ ਵੱਖ-ਵੱਖ ਜਥੇਬੰਦੀਆਂ ਬਣੀਆਂ, ਵੱਖ-ਵੱਖ ਜਥੇਬੰਦੀਆਂ, ਜਿੱਦਾਂ ਕਿ- ਅਹ ਜਿੱਥੇ ਕਿੱਥੇ ਦੀ ਦਾ ਕਾਲ ਹੈਗੀ ਆ, ਜਿੱਦਾਂ ਮੇਨ ਹਾਈਵੇ ਤੇ ਜ਼ਿਆਦਾ ਆ, ਮੇਨ ਹਾਈਵੇ ਤੇ ਜ਼ਿਆਦਾ ਘੱਟ ਆ।
ਅੱਛਾ,
ਜਿੱਦਾਂ ਇੱਥੇ ਦੀ ਤੇ ਕਾਲ ਕੱਲ੍ਹ ਹੀ ਕੀਤੀ ਗਈ ਸੀ, ਤਾਂ ਇੱਥੇ ਥੋੜ੍ਹਾ ਜਿਹਾ ਘੱਟ ਘੱਟ ਆ।
ਜੀ,
ਇਹਦਾ ਹਾਈਵੇ ਤੇ ਧਨਵਾਲੀ ਵਗੈਰਾ, ਫਗਵਾੜਾ ਹਾਈਵੇ, ਨੈਸ਼ਨਲ ਹਾਈਵੇ ਤੇ ਕਾਫੀ ਜ਼ਿਆਦਾ ਭਾਰੀ ਇਕੱਠ ਵੀ ਹੈਗੇ ਆ ਕਈਆਂ ਜਗ੍ਹਾ ਤੇ। ਸਾਰੀਆਂ ਜਗ੍ਹਾ ਤੇ ਨਹੀਂ ਹੈ ਕਿ ਵੀ ਆਦਮਪੁਰ 'ਚ ਅੱਜ ਇਕੱਠ ਥੋੜ੍ਹਾ ਗਿਣਤੀ ਜ਼ਿਮੀਂਦਾਰਾਂ ਦੀ ਘੱਟ ਆ, ਦੁਕਾਨਦਾਰਾਂ ਦੀ ਘੱਟ ਆ, ਤੇ ਸਾਰੀ ਜਗ੍ਹਾ ਨਹੀਂ ਇਸ ਤਰ੍ਹਾਂ ਹੈਗਾ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਕਿਹੋ ਜਿਹਾ ਰੁਖ ਅਖਤਿਆਰ ਕਰੇਗਾ?
ਜੀ ਸੰਘਰਸ਼ ਤਾਂ ਵਧੇਗਾ, ਬਿਲਕੁਲ ਬਿਲਕੁਲ ਵਧੇਗਾ।
ਵਧੇਗਾ ਜੀ, ਕੀ ਲੱਗਦਾ ਵੀ ਸਰਕਾਰ ਇਹ ਸਾਰੇ ਬਾਰਾਂ ਫਸਲਾਂ ਦੇ ਉੱਤੇ ਐਮਐਸਪੀ ਦੇਣ ਨੂੰ ਰਾਜੀ ਹੈਗੀ ਹੈ ਜਾਂ ਹੋ ਜਾਏਗੀ ਰਾਜੀ?
ਮੁਸ਼ਕਲ ਲੱਗਦਾ ਜੀ।
ਤੇ ਕੀ ਅਗਲਾ ਤੁਹਾਡਾ ਐਕਸ਼ਨ ਹੋਏਗਾ ਸਰ ਫਿਰ?
ਐਕਸ਼ਨ ਇਹ ਸੰਘਰਸ਼ ਹੀ ਆ, ਕਿਸਾਨ ਕੋਲ ਹੈ ਕੀ ਹੋਰ? ਦੇਖੋ, ਝੋਨੇ ਦੀ ਫਸਲ ਤੇ ਐਮਐਸਪੀ ਸੀ, ਪੰਜਾਬ ਸਰਕਾਰ ਨੇ ਐਮਐਸਪੀ ਤੇ ਨਹੀਂ ਚੱਕਿਆ ਝੋਨਾ, ਕੱਟ ਲਾ ਲਾ ਕੇ ਚੱਕਿਆ। ਗੰਨੇ ਦੀ ਫਸਲ ਆ, ਗੰਨੇ ਦੀ ਫਸਲ ਤੇ ਐਮਐਸਪੀ ਤੈਅ ਆ, ਉੱਤੇ ਕੋਈ ਵੀ ਗੰਨਾ ਕਿਸਾਨ ਲੈ ਕੇ ਜਾਂਦਾ ਮਿੱਲ ਵਿੱਚ, ਉਹ ਜਿਹੜਾ ਸਾਨੂੰ ਪਰਚੀ ਦਿੰਦੇ ਆ ਅਸੀਂ, ਪਰ ਗੰਨਾ ਲਾ ਕੇ ਆਉਂਦੇ ਆ, ਉੱਤੇ ਕੋਈ ਰੇਟ ਨਹੀਂ ਲਿਖਿਆ ਜਾਂਦਾ। ਐਮਐਸਪੀ ਉੱਤੇ ਤੈਅ ਆ, ਉੱਤੇ ਵੀ ਧੱਕਾ ਹੋ ਰਿਹਾ ਕਿਸਾਨ ਨਾਲ, ਤਾਂ ਹਰ ਜਗ੍ਹਾ ਧੱਕਾ ਹੋ ਰਿਹਾ।
ਭਗਵੰਤ ਮਾਨ ਦੀ ਸਰਕਾਰ ਆ ਪੰਜਾਬ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ, ਭਗਵੰਤ ਮਾਨ ਨੇ ਹੀ ਕਿਹਾ ਸੀਗਾ ਵੀ ਜੇ ਸਾਡੀ ਸਰਕਾਰ ਆਉਂਦੀ ਆ ਤੇ ਅਸੀਂ ਕਿਸਾਨਾਂ ਦੀਆਂ ਹਰੇਕ ਫਸਲਾਂ ਦੇ ਉੱਤੇ, ਚਾਹੇ ਕੋਈ ਮੱਕੀ ਹੋਵੇ, ਚਾਹੇ ਬਾਜਰਾ ਹੋਵੇ, ਚਾਹੇ ਕੋਈ ਵੀ ਫਸਲ ਆ, ਸਾਰਿਆਂ ਤੇ ਅਸੀਂ ਵੀ ਐਮਐਸਪੀ ਜਿਹੜੀ ਆ ਉਹ ਦਿਆਂਗੇ।
ਇਹ ਦੇਖ ਲਓ, ਇਹ ਦੇਖ ਲਓ, ਇਹ ਤਾਂ ਤੁਹਾਡੇ ਸਾਹਮਣੇ ਆ, ਝੋਨੇ ਵਿੱਚ ਰੋਲ ਦਿੱਤਾ ਕਿਸਾਨਾਂ ਨੂੰ, ਕਰੋੜਾਂ ਰੁਪਈਆ, ਸਾਢੇ ਸੱਤ ਸੌ ਕਰੋੜ ਰੁਪਈਆ ਪੰਜਾਬ ਦਾ ਨੁਕਸਾਨ ਹੋਇਆ। ਸਾਨੂੰ ਤੇ ਹੁਣ ਇਦਾਂ ਜਾਪਦਾ ਵੀ ਜਿਹੜਾ ਗੰਨੇ ਦਾ ਵੀ ਆ, ਉੱਤੇ ਵੀ ਸਰਕਾਰ ਕਿਤੇ ਕਿਸਾਨਾਂ ਨਾਲ ਧੱਕਾ ਨਾ ਕਰ। ਕੋਈ ਰੇਟ ਨਹੀਂ ਦਿੱਤਾ।
ਸੋ ਪ੍ਰਸ਼ਾਸਨ ਤੋਂ ਤਾਂ ਸਰਕਾਰ ਤੋਂ ਕੀ ਮੰਗ ਕਰਦੇ ਸਰ ਤੁਸੀਂ?
ਕਿਸਾਨ ਦਾ ਆਪਣਾ ਐਮਐਸਪੀ ਤੇ ਰੇਟ ਦਿੱਤਾ ਜਾਵੇ, ਕਿਸਾਨਾਂ ਨਾਲ ਧੱਕਾ ਨਾ ਹੋਵੇ, ਇਹੀ ਮੰਗ ਕਰਦੇ।
Thank you ਜੀ।